ferozepur police ਵੱਲੋਂ ਕਾਪਾ ਗੈਂਗ ਦੇ ਪੰਜ ਮੈਂਬਰਾਂ ਨੂੰ ਲੁੱਟਖੋਹ ਕੀਤੇ 9 ਮੋਟਰਸਾਈਕਲ, 7 ਮੋਬਾਈਲ ਸਣੇ ਕਾਪੇ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਫੜੇ ਗਏ ਪੰਜ ਦੋਸ਼ੀਆਂ ਉੱਪਰ ਪਹਿਲਾਂ ਵੀ 12 ਤੋਂ ਵੱਧ ਅਪਰਾਧਿਕ ਮੁਕੱਦਮੇ ਦਰਜ ਨੇ। ਪੁਲਿਸ ਨੇ 2 ਦਰਜਨ ਤੋਂ ਵੱਧ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਸੁਲਝਾਉਣ ਦਾ ਦਾਅਵਾ ਵੀ ਕੀਤਾ ਹੈ। ਉੱਥੇ ਹੀ ਫੜੇ ਗਏ ਆਰੋਪੀ ਪੈਟਰੋਲ ਪੰਪ ਲੁੱਟਣ ਦੀ ਵਿਉਂਤਬੰਦੀ ਕਰ ਰਹੇ ਸਨ, ਪਰ ਮੁਖਬਰ ਦੀ ਇਤਲਾਹ ਮਿਲਣ ਤੇ ਪੁਲਿਸ ਵੱਲੋਂ ਛਾਪੇਮਾਰੀ ਕਰਨ ਤੇ ਇਸ ਕਾਪਾ ਗੈਂਗ ਨੂੰ ਕਾਬੂ ਕੀਤਾ ਗਿਆ ਹੈ।
ਸੌਮਿਆ ਮਿਸ਼ਰਾ ਜੀ ਦੇ ਜਿਹੜੇ ਨਿਰਦੇਸ਼ ਹੈ, ਉਸ ਮੁਤਾਬਿਕ ਡੀਐਸਪੀ ਡੀ ਸ੍ਰੀ ਵਰਿੰਦਰ ਖੋਸਾ ਜੀ ਤੇ ਸੀਆਈਏ ਇੰਚਾਰਜ ਮੋਹਿਤ ਧਵਨ ਜੀ ਟੀਮ ਨੂੰ ਇੱਕ ਜਿਹੜੀ ਹੈਗੀ ਬਹੁਤ ਵੱਡੀ ਕਾਮਯਾਬੀ ਮਿਲੀ ਹੈ। ਜਿਹੜਾ ਕਾਪਾ ਗੈਂਗ ਹੈਗਾ, ਉਹਨੂੰ ਫੜਿਆ ਗਿਆ ਹੈ। ਇਹਨੂੰ ਜਿਹੜਾ ਹੈਗਾ ਪਿੰਡ ਵੈਰਾਮ ਸਿੰਘ ਵਾਲਾ mamdot ਦੇ ਏਰੀਆ ਵਿੱਚ ਫੜਿਆ ਗਿਆ ਸੀ। ਉੱਥੇ ਬਹਿ ਕੇ ਪਲੈਨਿੰਗ ਕਰ ਰਹੇ ਸੀ ਲੁੱਟਾਂ ਖੋਹਾਂ ਦੀਆਂ, ਕਿਸੇ ਪੈਟਰੋਲ ਪੰਪ ਨੂੰ ਲੁੱਟਣ ਦੀ ਇਹਨਾਂ ਦੀ ਸਾਜ਼ਿਸ਼ ਸੀ। ਜਦ ਇਹਨੂੰ ਫੜਿਆ ਗਿਆ, ਟੋਟਲ ਪੰਜ ਜਣੇ ਸੀ ਤੇ ਬਰਾਮਦਗੀ ਜਿਹੜੀ ਹੈਗੀ ਦੋ ਕਾਪੇ, ਦੋ ਬੇਸ ਬੈਟ, ਇੱਕ ਕਿਰਚ ਜਿਹੜਾ ਸਿਲਵਰ ਕਲਰ ਦਾ ਹੈਗਾ, ਨੌ ਮੋਟਰਸਾਈਕਲ ਤੇ ਸੱਤ ਮੋਬਾਈਲ ਫੋਨ ਦੀ ਬਰਾਮਦਗੀ ਹੋਈ। ਇਹਨਾਂ ਤੇ ਜਿਹੜਾ ਪਰਚਾ ਹੈਗਾ 76/24, 24/8/24 ਦਾ, ਜਿਹੜੀ ਬੀਐਨਐਸ ਦੀ ਧਾਰਾ ਹੈਗੀ 310(4 ਤੇ 310(5 ਵਿੱਚ ਦਰਜ ਕੀਤਾ ਗਿਆ ਹੈ।
ਤੇ ਪਹਿਲੇ ਵੀ ਸਰ ਇਹ ਕੋਈ ਵਾਰਦਾਤ को ਅੰਜਾਮ ਦੇ ਦਿੱਤਾ?
ਹਾਂਜੀ, ਜਿਹੜਾ ਇਸ ਵਿੱਚ ਜਿਹੜਾ ਸੰਦੀਪ ਫੜਿਆ ਗਿਆ ਹੈ, ਸੰਦੀਪ ਸਿੰਘ ਉਰਫ ਡੀਪੀ ਪੁੱਤਰ ਬਲਦੇਵ, ਜਿਹੜਾ ਨੌਰੰਗਕੇ ਲੇਲੀ ਥਾਣਾ ਸਦਰ ਦਾ ਰਹਿਣ ਵਾਲਾ ਹੈ, ਉਸ ਤੇ ਪਹਿਲਾਂ ਵੀ 8 ਚੋਰੀ ਤੇ ਖੋਹ ਦੇ ਪਰਚੇ ਹੈਗੇ। ਇਹ ਉਹਦਾ ਜਿਹੜਾ ਗੈਂਗ ਹੈਗਾ ਕਾਪਾ ਗੈਂਗ, ਉਹਦਾ ਇਹ ਮੇਨ ਲੀਡਰ ਆਇਆ ਸੀ। ਉਹ ਤੋਂ ਬਾਅਦ ਜਿਹੜਾ ਸਮਰਪ੍ਰੀਤ ਹੈਗਾ, ਜਿਹੜਾ ਕੈਂਟ ਦਾ ਰਹਿਣ ਵਾਲਾ ਹੈ, ਉਸ ਤੇ ਪਹਿਲਾਂ ਦੋ ਪਰਚੇ ਸੀ ਤੇ ਜਿਹੜਾ ਦੋਸ਼ੀ ਕਰਨ ਹੈ, ਉਸ ਤੇ ਵੀ ਪਹਿਲਾਂ ਇੱਕ ਪਰਚਾ ਸੀ।
ਇਹ ਜ਼ਮਾਨਤ ਤੋਂ ਬਾਹਰ ਆਏ ਨੇ ਜਾਂ ਬਰੀ ਨੇ ਪਹਿਲੇ ਜਿਹੜੇ ਸਾਰੇ?
ਇਹ ਅਸੀਂ ਇਹਨਾਂ ਦਾ ਪੜਤਾਲ ਰਿਕਾਰਡ ਕਰ ਰਹੇ ਹਾਂ। ਮੋਸਟਲੀ ਜਿਹੜਾ ਹੈਗਾ ਜ਼ਮਾਨਤ ਤੇ ਹੀ ਬਾਹਰ ਆਇਆ ਜੀ।